ਇਹ ਗੱਲ ਹੈ ਕਰੀਬ 12:10 ਵਜੇ ਦਾਖ ਮਿੰਟ ਦਾ ਇਹਨੂੰ ਕਾਲ ਆਈ ਪਨੋਰਮ ਤੋਂ ਕਿ ਬੱਬੇ ਵਾਲੇ ਲਾਗੇ ਪੰਪ ਲਾਗੇ ਇੱਕ ਐਕਸੀਡੈਂਟ ਹੋਇਆ ਹੈ ਜਿੱਥੇ ਮੌਕੇ ਤੇ ਪਹੁੰਚੇ ਪਹੁੰਚ ਕੇ ਦੇਖਿਆ ਜਿੱਥੇ ਦੋ ਬੰਦਿਆਂ ਦੀ ਡੈਥ ਹੋ ਚੁੱਕੀ ਜਿਹੜੇ ਕਿ ਜਿਸ ਦਾ ਨਾਂ ਇੱਕ ਦਾ ਨਾਂ ਬਲਕਾਰ ਸਿੰਘ ਗੁਰਮੇਦ ਸਿੰਘ ਸੰਨਫ ਬੂਰ ਸਿੰਘ ਦੋਵੇਂ ਵਾਸੀ ਸਹੂਰ ਦਰਾਂਗੇ ਲਾਗੇ ਪੈਂਦਾ ਇਹਨਾਂ ਦਾ ਜੀ ਤੇ ਹੁਣ ਥਾਣੇ ਵਾਲਿਆਂ ਨੇ ਸੂਚਨਾ ਕਰ ਦਿੱਤਾ ਗਿਆ ਕਾਨੂੰਨੀ ਕਾਰਵਾਈ ਕਰਨ ਤੋਂ ਬਾਅਦ ਅੱਗੇ ਦੀ ਕਾਰਵਾਈ ਹੋਏਗੀ ਜੀ ਦੋਹੇ ਭਰਾ ਸੀਗੇ ਦੋਹੇ ਸਕੇ ਭਰਾ ਇਹ ਜੀ ਉਹ ਤਾਂ ਭੋਗ ਤੇ ਜਾ ਰਹੇ ਕਿਤੇ ਆਪਣੇ ਪਿੰਡ ਆਪਣੇ ਪਿੰਡ ਤੇ ਠਾਣੇ ਵਾਲਾ ਕਹਿੰਦੇ ਇਤਿਹਾਸਿਕ ਭੋਗ ਠਾਣੇ ਵਾਲੇ ਪਿੰਡ ਭੋਗ ਤੇ ਜਾ ਰਹੇ ਸੀ ਕਹਿੰਦੇ ਜੀ ਰੈਣ ਵਾਲੇ ਬੰਦੇ ਆ ਗਏ ਰੈਣ ਵਾਲੇ ਸੂਰ ਪਿੰਡ ਆ ਜੀ ਦਰੰਗ ਜਿਹਾ ਲੱਗੇ ਨਹੀਂ ਕੰਮ ਕਰ ਕਰਦੇ ਕਿੰਨੀ ਕਿੰਨੀ ਉਮਰ ਵਾਂ ਖੇਤੀਬਾੜੀ ਦਾ ਕੰਮ ਕਰਦਾ ਕਰੇ ਕਰੀਬ 60 ਸਾਲ ਦੇ ਕਰੀਬ ਉਮਰ ਆਉਂਦੀ ਇਹਨਾਂ ਦੀ ਕਰਦੇ ਕੰਮ ਕਰਦੇ ਦੋਹੇ ਸਕੇ ਭਰਾ ਹੈ ਆਡੋ ਲੋ ਮੁੱਖ ਮੁੱਖ ਤੋਂ ਠਾਣਾ ਸਚੂ ਆ ਗਏ ਨੇ ਅਗਲੀ ਕਾਰਵਾਈ ਉਹਨਾਂ ਨੇ ਕਰਨੀ ਆਈ ਤੇ ਐਸਐਸਪਾ ਸਾਡਾ ਮੌਕੇ ਤੇ ਪਹੁੰਚਦਾ ਟਾਈਮ ਕੰਮ ਹੈ ਉਹ ਆ ਗਏ ਅਸੀਂ ਅਗਲੀ ਕਾਰਵਾਈ ਠਾਣੇ ਵਾਲੇ ਕਰਨਗੇ ਜੀ ਜੇ ਜੀ ਹਾਂਜੀ ਡੈਡ ਬੜੀਆਂ ਉਹ ਸਗਲਾ ਲੈ ਕੇ ਜਾਣਗੇ ਜਿੱਥੇ ਇਹਨਾਂ ਦਾ ਪੋਸਟ ਮਾਰਨ ਤੋਂ ਬਾਅਦ ਫਿਰ ਹਾਂਜੀ ਆਦੇ ਭਰਾ ਪਹੁੰਚ ਗਿਆ ਤਾਂ ਕਿ ਆਣ ਗਵਾਂਡ ਸਾਰੇ ਆ ਗਏ ਜਿੰਨੇ ਆ ਗਏ ਉਹਨਾਂ ਦੇ ਗਰਮਜੀਤ ਸਿੰਘਾ ਪਿੰਡ ਵਾਸੀ ਸ਼ੂਰਕਲਾ ਉਹ ਜਾਣਿਆਂ ਖਾਰੇ ਤੇ ਆਉਂਦਿਆਂ ਰਸਤੇ ਵਿੱਚ ਐਕਸੀਡੈਂਟ ਹੋ ਗਿਆ ਸਾਨੂੰ ਪਤਾ ਲੱਗਾ ਆਈ ਮੌਕੇ ਤੇ ਆਈਆਂ ਪਰ ਇੱਥੇ ਹੋਰ ਵੀ ਜਿਹੜਾ ਸਮਾਨ ਪਿਆਵਾ ਤੇ ਉਹ ਕਹਿੰਦੇ ਟੈਣਾ ਵੱਜ ਕੇ ਡੇਗਾ ਅਸੀਂ ਜਿਹੜੀ ਆ ਪੂਰੀ ਆਪਣੀ ਜਾਣਕਾਰੀ ਕਰਾਉਣੀ ਚਾਹੁੰਦੇ ਆ ਕਿ ਇਹ ਜਿਹੜਾ ਵਾ ਕੀ ਇਹਨੇ ਨਾ ਪਾਣਾ ਵਰਤਿਆ ਵਾ ਫੇਰ ਅਸੀਂ ਜਿਹੜਾ ਅਗਲੀ ਕਾਰਵਾਈ ਜਿਹੜੀ ਹੋਏਗੀ ਫੇਰ ਅਸੀਂ ਜਾ ਰਹੇ ਨਾ ਇਹ ਖਾਰੇ ਕਾਦੀ ਮਿਰਜੀਆਂ ਕਾਦੀਆਂ ਮਿਰਜਾਂ ਲਾ ਕੇ ਖਾਰਾ ਵਾ ਹਾਂਜੀ